ਤੁਰ ਫਿਰ ਕੇ ਵੇਖੀਏ ਭਰਾ ਬਣ ਕੇ। ਆਓ ਕਹਿੰਦੇ ਚੰਨ ਭਰਾ ਦਾ ਜੱਫਾ 7000 ਦਾ, ਫਰੰਦੀਪੁਰੀਏ ਗੋਪੀ ਦਾ ਜੱਫਾ 5000 ਦਾ ਹੋਣਾ ਮੇਰੇ ਮਿੱਤਰੋ। ਸਿਰੇ ਦਾ ਮੈਚ ਹੈ, ਫਰੰਦੀਪੁਰ ਘਰਿਆਲਾ, ਅਮਰ ਸ਼ਹੀਦ ਭਾਈ ਲਖਬੀਰ ਸਿੰਘ ਦੀ ਖੇਡ ਕਲੱਬ ਹੈ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਦੀ ਵੱਡੀ ਦੇਣ kabaddi ਨੂੰ। ਉਹ ਇੱਕੋ ਇਲਾਕੇ ਦੇ ਮੱਲ ਭਿੜਦੇ, ਇੱਕੋ ਇਲਾਕੇ ਦੇ ਮੱਲ ਭਿੜਦੇ। ਆਹ ਵੇਖੋ ਮੇਰੇ ਮਿੱਤਰੋ, ਆਓ ਕਹਿੰਦੇ ਜੋਬਨ ਹੈ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਹੀਂ, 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 ਨਹੀਂ।
ਵੀਰੇ, ਵੀਰੇ, ਤੁਸੀਂ ਤੇ ਵੀਰ ਹੋ, ਵੀਰ ਹੋ, ਭਾਈ ਹੋ, ਭਾਈ ਹੋ। ਵੀਰ ਹੋ ਤੁਸੀਂ, ਭਾਈ ਹੋ।
ਨਹੀਂ।
ਨਹੀਂ ਚੰਗਾ ਲੱਗਦਾ ਸੋਹਣਿਆ।
ਜੋਬਨ।
ਕਾਹਦੇ ਪਿੱਛੇ ਆਪਾਂ ਰੋਜ਼ ਇਕੱਠੇ ਰਹਿਣਾ ਹੈ? ਨਹੀਂ, ਨਹੀਂ। ਪਿਆਰ ਦੀ ਖੇਡ ਆ, ਕੋਈ ਗੱਲ ਨਹੀਂ। ਗੋਪੀ ਆਪ, ਆਪਾਂ ਰੋਜ਼ ਇਕੱਠੇ ਰਹਿਣਾ ਹੈ। ਕਾਹਦੇ ਪਿੱਛੇ ਝੱਲਿਓ, ਕੋਈ ਗੱਲ ਨਹੀਂ।
ਆਓ ਪ੍ਰੀਤ।